Social media influencer Kamal Kaur ਦੇ ਕਤਲ ਮਾਮਲੇ ਦੇ ਵਿੱਚ Amritpal Singh Meheron, ਜੋ ਕਿ punjab ਪੁਲਿਸ ਦੀ ਗ੍ਰਿਫਤ ਤੋਂ ਪਹਿਲਾਂ ਹੀ ਵਿਦੇਸ਼ ਭੱਜ ਗਿਆ ਸੀ, ਹੁਣ social media ਰਾਹੀਂ ਵਾਪਸ ਚਰਚਾ ਵਿੱਚ ਹੈ। ਪਰ ਇਸ ਵਾਰ ਚਰਚਾ ਉਸ ਦੀਆਂ ਧਮਕੀਆਂ ਭਰੀਆਂ ਟਿੱਪਣੀਆਂ ਕਾਰਨ ਹੈ। Amritpal Singh Meheron ਨੇ social media ਤੇ ਗਲਤ ਕੰਟੈਂਟ ਪਾਉਣ ਵਾਲਿਆਂ ਨੂੰ ਕਮੈਂਟ ਰਾਹੀਂ ਧਮਕੀਆਂ ਦਿੱਤੀਆਂ ਹਨ, ਜਿਸ ਦਾ ਇੱਕ ਸਕਰੀਨਸ਼ਾਟ ਸਾਹਮਣੇ ਆਇਆ। YouTuber channel Pendu Jatt record official channel ਤੇ ਅੰਮ੍ਰਿਤਪਾਲ ਸਿੰਘ ਨੇ ਪੰਜਾਬੀ ਦੇ ਵਿੱਚ ਪਹਿਲੀ ਟਿੱਪਣੀ ਕੀਤੀ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਥੋੜੇ ਦਿਨ ਹੀ ਨੇ, ਖੇਡ ਲਵੋ। ਜੇਕਰ ਇਹਨਾਂ ਸ਼ਬਦਾਂ ਦੇ ਅਰਥਾਂ ਦੀ ਗੱਲ ਕਰੀਏ ਤਾਂ ਇਸ ਦਾ ਸਿੱਧਾ ਸਿੱਧਾ ਮਤਲਬ ਕਿ ਤੁਹਾਡੀ ਜ਼ਿੰਦਗੀ ਦੇ ਥੋੜੇ ਦਿਨ ਹੀ ਬਚੇ ਹਨ, ਤੁਹਾਨੂੰ ਵੀ ਟਿਕਾਣੇ ਲਗਾ ਦਿੱਤਾ ਜਾਵੇਗਾ। ਇਹ ਟਿੱਪਣੀ Amritpal Singh Meheron ਨਾਮ ਦੇ ਅਕਾਊਂਟ ਤੋਂ ਸਾਂਝੀ ਕੀਤੀ ਗਈ ਹੈ। ਇਸ ਤੋਂ ਬਾਅਦ ਇੱਕ ਦੂਜੀ ਟਿੱਪਣੀ ਜੋ ਕਿ ਰੋਮਨ ਇੰਗਲਿਸ਼ ਭਾਸ਼ਾ ਵਿੱਚ ਲਿਖੀ ਗਈ ਹੈ, ਜਿਸ ਦੇ ਵਿੱਚ ਲਿਖਿਆ ਕਿ ਬਾਈ ਜੀ, ਜੋ ਗਲਤ ਕੰਟੈਂਟ ਅਪਲੋਡ ਕੀਤਾ ਗਿਆ ਉਹ ਉਸ ਨੂੰ ਖੁਦ ਹੀ ਡਿਲੀਟ ਕਰ ਦਿਓ। ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। ਇਸ ਟਿੱਪਣੀ 'ਚ ਅੰਮ੍ਰਿਤਪਾਲ ਸਿੰਘ ਵੱਲੋਂ ਨੌਜਵਾਨਾਂ ਨੂੰ ਗਲਤ ਕੰਟੈਂਟ ਨੂੰ ਡਿਲੀਟ ਕਰਨ ਲਈ ਜਿੱਥੇ ਨਸੀਹਤ ਦਿੱਤੀ ਗਈ, ਉੱਥੇ ਹੀ ਚੰਗੇ ਜੀਵਨ ਦੀ ਕਾਮਨਾ ਵੀ ਕੀਤੀ ਗਈ ਹੈ। ਖੈਰ, ਦੂਜੇ ਪਾਸੇ ਇਹਨਾਂ ਧਮਕੀਆਂ ਤੋਂ ਬਾਅਦ social media ਇਨਫਲੂਐਂਸਰਾਂ ਦੇ ਵਿੱਚ ਖੌਫ ਹੈ। ਹੁਣ Pendu Jatt ਅਫੀਸ਼ੀਅਲ ਦੀ ਟੀਮ ਮੀਡੀਆ ਦੇ ਕੈਮਰੇ ਅੱਗੇ ਆਈ ਹੈ, ਜਿਸ ਨੇ ਆਪਣਾ ਮੁਆਫੀਨਾਮਾ ਕਬੂਲ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੇ ਸਾਨੂੰ ਸਮਝਾਇਆ, ਸਾਡੇ ਤੋਂ ਗਲਤੀ ਹੋ ਚੁੱਕੀ ਸੀ। ਟੀਮ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੀ ਜਾਨ ਨੂੰ ਕੋਈ ਵੀ ਖਤਰਾ ਨਹੀਂ ਅੰਮ੍ਰਿਤਪਾਲ ਸਿੰਘ ਤੋਂ। ਇਸ ਤੋਂ ਇਲਾਵਾ ਟੀਮ ਮੈਂਬਰਾਂ ਨੇ ਅੱਗੇ ਜੋ ਕਿਹਾ ਉਹ ਤੁਹਾਨੂੰ ਹੈਰਾਨ ਕਰ ਦੇਵੇਗਾ।
ਮਾਫੀਨਾਮਾ ਅਸੀਂ ਨੇ ਤਾਂ ਪਾਤਾ ਜੀ, ਮੰਨ ਕੇ ਚੱਲੋ ਸਾਡੇ ਅੰਦਰ ਜਿਹੜਾ ਸਾਡਾ ਜ਼ਮੀਰ ਸੀਗਾ ਉਹ ਜਾਗ ਚੁੱਕਿਆ ਸੀਗਾ, ਕਿਉਂਕਿ ਅਸੀਂ 4-5 ਦਿਨ ਪਹਿਲਾਂ ਤੋਂ ਅਸੀਂ ਇਹ ਚੀਜ਼ ਦੀ ਮਤਲਬ ਕਿ ਸੋਚਣ ਲੱਗ ਰਹੇ ਸੀਗੇ ਵੀ ਅਸੀਂ ਆਹ ਕੰਟੈਂਟ ਪਾਉਣਾ ਛੱਡ ਦਈਏ।
ਹੂੰ
ਅਤੇ ਜਦੋਂ ਮੇਰੀ ਵੀਡੀਓ ਚੱਲੀ, ਵਾਇਰਲ ਹੋਈ, ਭਾਈ ਸਾਹਿਬ Amritpal Singh Meheron ਜੀ ਲਵੇ ਪਹੁੰਚੀ ਇਹ ਵੀਡੀਓ। ਚਲੋ ਉਹਨਾਂ ਨੇ ਸਾਨੂੰ ਜਿਵੇਂ ਵੀ ਸਮਝਾਇਆ, ਅਸੀਂ ਉਹਨਾਂ ਦੀ ਗੱਲ ਮੰਨੀ ਅਤੇ ਉਹਨਾਂ ਦੀ ਗੱਲ ਮੰਨਣ ਤੋਂ ਬਾਅਦ ਅਸੀਂ ਨੇ ਮਾਫੀਨਾਮਾ ਆਪਣਾ ਪਾਤਾ ਅਤੇ ਅਸੀਂ ਆਪਦੀ ਗਲਤੀ ਕਬੂਲ ਕਰ ਲਿੱਤੀ।
ਹੂੰ ਬਿਲਕੁਲ।
ਹਾਂਜੀ।
ਸੋ ਬਾਈ ਜੀ, ਤੁਸੀਂ ਕੀ ਕੰਮਕਾਜ ਕੀ ਕਰਦੇ ਹੋ ਨਾਲ ਨਾਲ ਇਸਦੇ?
ਕੰਮਕਾਰ ਮੈਂ ਕੁਛ ਨਹੀਂ ਕਰਦਾ ਜੀ, ਕੰਮਕਾਰ ਬਸ ਮੈਂ ਪਹਿਲਾਂ ਸਟੱਡੀ ਕਰਦਾ ਸੀਗਾ ਜੀ, ਅਤੇ ਨਾਲ ਨਾਲ ਮੈਂ ਬਸ ਆਹ ਸ਼ੋਰਟ ਮੂਵੀਆਂ ਦਾ ਕੰਮ ਕਰੀ ਜਾਂਦਾ ਜੀ।
ਠੀਕ ਹੈ।
3 ਸਾਲ ਹੋ ਗਏ ਮੈਨੂੰ ਕੰਮ ਕਰਦੇ।
ਕਿਤੇ ਨਾ ਕਿਤੇ ਜਦੋਂ ਆਪਾਂ ਇੱਦਾਂ ਬੋਲਡ ਕੰਟੈਂਟ ਪਾਉਂਦੇ ਹਾਂ ਤਾਂ ਪਰਿਵਾਰਕ ਤੌਰ 'ਤੇ ਵੀ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਵੀ ਸਮਝਾਉਂਦੇ ਨੇ ਕਿ ਬੇਟੇ ਇਹ ਕੰਮ ਛੱਡ ਦਿਓ, ਕੱਲ੍ਹ ਨੂੰ ਰਿਸ਼ਤਾ ਨਹੀਂ ਹੋਣਾ, ਵਿਆਹ ਨਹੀਂ ਹੋਣਾ। ਇੱਦਾਂ ਦਾ ਵੀ ਹੈਗਾ ਸੀ ਸੀਨ ਤੁਹਾਡੀ ਲਾਈਫ 'ਚ?
ਹਾਂਜੀ, ਹੋਇਆ ਸੀਗਾ ਜੀ। ਮੇਰੇ ਘਰਦਿਆਂ ਨੇ ਬਥੇਰੀ ਵਾਰ ਕਿਹਾ, ਕਿਉਂਕਿ ਹੈ ਨਾ ਮੇਰੀ ਏਜ ਵੀ ਛੋਟੀ ਸੀਗੀ ਅਤੇ ਛੋਟੀ ਉਹ ਹਜੇ ਵੀ, ਅੱਗੇ ਰਿਸ਼ਤੇ ਬਾਰੇ ਜਾਂ ਕੁਛ ਵੀ ਕੰਮ ਬਾਰੇ 100 ਪ੍ਰੋਬਲਮ ਆ ਜਾਂਦੀ ਹੈ।
ਹੂੰ ਹੂੰ
ਅਤੇ ਮੰਨ ਕੇ ਚੱਲੋ ਮੈਂ ਇਸ ਲਾਈਨ ਦੇ ਵਿੱਚ ਜਦੋਂ ਆਇਆ ਸੀਗਾ, ਮੈਨੂੰ ਰਾਤ ਦੇ ਕਈ ਵਾਰ 12-1 ਵੀ ਵੱਜ ਜਾਂਦੇ ਸੀਗੇ, ਅਤੇ ਮਤਲਬ ਕਿ ਮੈਂ ਇੰਨੇ ਹਨੇਰੇ ਹਨੇਰੇ ਘਰੇ ਵੜਦਾ, ਘਰਦਿਆਂ ਨੂੰ ਸੋਚ ਹੁੰਦੀ, ਟੈਨਸ਼ਨ ਹੁੰਦੀ ਵੀ ਸਾਡਾ ਮੁੰਡਾ 12-1 ਵਜੇ ਰਾਤ ਨੂੰ ਆਉਂਦਾ, ਵੀ ਪਰਾਂ ਤੂੰ ਆਹ ਕੰਮ ਛੱਡ ਦੇ।
ਹੂੰ
ਪਰ ਮੈਨੂੰ ਮਨ ਦੇ ਵਿੱਚ ਇਹ ਸੀਗਾ ਵੀ ਮੈਂ ਬਣਨਾ ਤਾਂ ਐਕਟਰ ਹੀ ਬਣਨਾ।
ਹੂੰ ਮਤਲਬ ਕਿ ਫੁੱਲ ਟਾਈਮ ਯੂਟਿਊਬਰ ਤੁਸੀਂ ਬਣਨਾ ਚਾਹੁੰਦੇ?
ਹਾਂ ਜੀ, ਫੁੱਲ ਟਾਈਮ ਹੀ ਮੈਂ YouTube ਦੇ ਉੱਤੇ ਧਿਆਨ ਦਿੰਦਾ ਸੀਗਾ ਅਤੇ ਮਤਲਬ ਕਿ ਮੈਂ ਹੋਰ ਕੰਮ ਆਪਦੇ ਘਰ ਦੇ ਕੰਮ ਛੱਡ ਕੇ ਇਹ ਕੰਮ ਨੂੰ ਮੈਂ ਪਹਿਲ ਦਿੰਦਾ ਸੀਗਾ।
ਹੂੰ। ਤੇ ਲੋਕਾਂ ਨੇ ਵੀ ਬਾਅਦ ਚ ਸਵਾਦ ਲਿਆ ਤੁਹਾਡੀ ਮਾਫੀ ਦਾ, ਜਿਹੜੇ ਕਹਿੰਦੇ ਸੀ ਪਹਿਲਾਂ ਚੱਕ ਦੋ ਫੱਟੇ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਬਹੁਤ ਸਵਾਦ ਲਿਆ ਜੀ ਲੋਕਾਂ ਨੇ, ਥੋੜ੍ਹਾ ਨਹੀਂ ਜੀ, ਬਹੁਤ ਜ਼ਿਆਦਾ ਸਵਾਦ ਲਿਆ।
ਹੂੰ। ਹੂੰ।
ਜਿਹੜੇ ਲੋਕ ਕਹਿੰਦੇ ਸੀ ਹਾਂ ਬਈ ਆਹ ਵੀਡੀਓ ਪਾਓ ਤੁਹਾਡਾ ਹੈ ਨਾ, ਅਸੀਂ ਤੁਹਾਡੇ ਨਾਲ ਆ, ਖਿੱਚ ਦਿਓ ਕੰਮ, ਚੱਕ ਦਿਓ ਫੱਟੇ, ਉਹ ਲੋਕ ਹੁਣ ਕਹਿਣ ਲੱਗ ਰਹੇ ਨੇ ਨਾ ਨਾ ਸੋਨੇ ਗੰਦ ਪਾਇਆ ਤੁਹਾਡੇ ਨਾਲ ਬਣਨੀ ਤੀ ਇਹ ਚੀਜ਼ ਤਾਂ।
ਹੂੰ। ਹੂੰ, ਪਲਟ ਗਈ।
ਪਲਟ ਗਏ ਲੋਕ।
ਹੂੰ। ਸੋ ਕੀ ਸਿੱਖਿਆ ਮਿਲੀ ਤੁਹਾਨੂੰ ਇਸ ਸਾਰੇ ਸਿਨੈਰੀਓ ਤੋਂ?
ਸਿੱਖਿਆ ਸਾਨੂੰ ਇਹ ਮਿਲੀ ਜੀ, ਕਿਉਂਕਿ ਜਿਹੜੀਆਂ ਸਾਨੇ ਵੀਡੀਓ ਪਾਈਆਂ ਨੇ, ਕਿਉਂਕਿ ਉਹਦੇ ਉੱਤੇ ਸਮਾਜ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ, ਆਉਣ ਵਾਲੀ ਪੀੜ੍ਹੀ ਉੱਤੇ ਮਾੜਾ ਅਸਰ ਪੈਂਦਾ, ਕਿਉਂਕਿ ਅਸੀਂ ਆਪਣੀ ਗਲਤੀ ਮੰਨੀ ਹੈ, ਕਿਉਂਕਿ ਅਸੀਂ ਉੱਥੇ ਗਲਤ ਸੀਗੇ।
ਹੂੰ।
ਇਹ ਵੀ ਸਾਡੀ ਇੱਕ ਮਜਬੂਰੀ ਸੀ ਵੀਡੀਓ ਪਾਉਣਾ, ਕਿਉਂਕਿ ਲੋਕ ਜਿਹੀ ਜਿਹੀ ਡਿਮਾਂਡ ਕਰਦੇ ਸੀਗੇ ਵੀਡੀਓ ਪਾਉਣ ਦੀ, ਅਸੀਂ ਉਹੋ ਜਿਹਾ ਲੋਕਾਂ ਤੱਕ ਲੈ ਕੇ ਆਉਂਦੇ ਸੀਗੇ, ਕਿਉਂਕਿ ਪਹਿਲਾਂ ਅਸੀਂ ਤਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ।
ਹੂੰ। ਹੂੰ। ਕਿਤੇ ਨਾ ਕਿਤੇ ਉਹ ਵੀ ਗੁਨੇਗਾਰ ਨੇ।
ਹਾਂ, ਲੋਕ ਗੁਨੇਗਾਰ ਨੇ ਜੀ।
ਤੁਸੀਂ ਮਾਫੀ ਮੰਗੀ, ਉਹਨਾਂ ਨੂੰ ਵੀ ਲੋੜ ਹੈ ਮਾਫੀ ਦੀ, ਜਿਹੜਾ ਇੰਨਾ ਕੰਟੈਂਟ ਦੀ ਭਾਲ ਕਰਦੇ ਜਿਹੜੇ ਕਿ ਤੁਹਾਡੇ ਤੋਂ।
ਹਾਂ ਹਾਂਜੀ ਹਾਂਜੀ, ਉਹਨਾਂ ਦੇ ਵੀ ਮਤਲਬ ਕਿ ਜਿੰਨੇ ਅਸੀਂ ਹੱਕਦਾਰ ਹਾਂ, ਅਸੀਂ ਮਾਫੀ ਮੰਗੀ, ਉਹਨਾਂ ਨੂੰ ਵੀ ਮੰਗਣੀ ਚਾਹੀਦੀ ਹੈ, ਕਿਉਂਕਿ ਜਿਹੇ ਜਿਹੀ ਉਹਨਾਂ ਨੇ ਡਿਮਾਂਡ ਕੀਤੀ ਉਹੋ ਜਿਹਾ ਅਸੀਂ ਨੇ ਲੋਕਾਂ ਨੂੰ ਦਿਖਾਇਆ ਨਾ।
ਹੂੰ।
ਕੋਈ ਅਸੀਂ ਕੋਈ ਲੋਕਾਂ ਤੋਂ ਮਤਲਬ ਕਿ ਜੇ ਅਸੀਂ ਪਹਿਲਾਂ ਵੀਡੀਓ ਸਾਫ਼ ਸੁਥਰੀਆਂ ਪਾਉਂਦੇ ਸੀਗੇ, ਲੋਕਾਂ ਨੇ ਜਿਹੇ ਜਿਹਾ ਮੰਗ ਕੀਤੀ ਹੋਈ ਉਹੋ ਜਿਹਾ ਪਾਇਆ ਸੀ ਨੇ।
ਹੂੰ। ਹੂੰ। ਸਾਫ਼ ਸੁਥਰੀ ਵੀਡੀਓ ਤੇ ਕਿੰਨੇ ਕੁ ਵਿਊ ਆ ਜਾਂਦੇ ਸੀ?
ਆਹੀ ਜੀ ਬਸ 1000 2000।
ਹੂੰ। ਮਿਹਨਤ ਵੀ ਬਹੁਤ ਲੱਗਦੀ ਸੀ ਤੁਹਾਡੀ।
ਮਿਹਨਤ ਵੀ ਬਹੁਤ ਹੀ, ਮਤਲਬ ਕਿ 2 ਦਿਨ ਜਿਵੇਂ ਬਾਈ ਜੀ ਨੇ ਕਿਹਾ ਸਟੋਰੀ ਤੇ ਡਿਸਕਸ਼ਨ ਕਰਨ 'ਤੇ ਲੰਘ ਜਾਂਦੇ ਸੀਗੇ, ਅਤੇ ਮੈਂ ਸਕ੍ਰਿਪਟ ਬਣਾਉਂਦਾ ਜਾਂ ਬਾਈ ਜੀ ਬਣਾਉਂਦੇ, ਕੋਈ ਵੀ ਬਣਾਉਂਦਾ ਸਾਡੇ ਤੋਂ ਸਕ੍ਰਿਪਟ ਤਿੰਨਾਂ 'ਚੋਂ, ਉਹਦੇ ਸਾਡੇ 2-3 ਦਿਨ ਲੱਗ ਜਾਂਦੇ, ਫਿਰ ਐਡੀਟਿੰਗ ਦੇ 2 ਤੋਂ 3 ਘੰਟੇ ਲੱਗਣੇ ਹੀ ਲੱਗਣੇ ਜੀ ਸਾਡੇ।
ਹੂੰ। ਹੂੰ। ਤੇ ਜਦੋਂ ਵਿਊ ਦੇਖਦੇ ਫਿਰ ਬੜਾ ਦੁੱਖ ਲੱਗਦਾ ਮਨ ਨੂੰ।
ਹਾਂ ਜੀ, ਹੌਸਲਾ ਟੁੱਟਦਾ ਜੀ ਸਾਡਾ ਵੀ ਵਿਊ ਤਾਂ ਆਏ ਨਹੀਂ, ਕਿਉਂਕਿ ਜਿਹੜੀਆਂ ਅਸੀਂ ਨੇ ਬੋਲਡ ਸਟੋਰੀਆਂ ਪਾਈਆਂ ਨੇ ਜੀ, ਇਹਦਾ ਨਾ ਤਾਂ ਸਾਨੂੰ ਫਾਇਦਾ ਹੋਇਆ ਅਤੇ ਨੁਕਸਾਨ ਹੀ ਹੋਇਆ ਜੀ ਉਲਟਾ।
ਹੂੰ। ਨੁਕਸਾਨ ਹੋਇਆ ਉਲਟਾ ਤੁਹਾਨੂੰ। ਹੂੰ। ਹੁਣ ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਕੰਟੈਂਟ ਦੇਖਣ ਨੂੰ ਮਿਲੂਗਾ
ਕੰਟੈਂਟ ਹੀ ਦੇਖਣ ਨੂੰ ਮਿਲੂਗਾ ਸਾਫ਼ ਸੁਥਰਾ, ਜਿਵੇਂ ਬਾਈ ਨੇ ਕਿਹਾ ਪਰਿਵਾਰ 'ਚ ਬੈਠਣ ਵਾਲਾ, ਬੈਠ ਕੇ ਦੇਖਣ ਵਾਲਾ, ਉਹੋ ਜਿਹਾ ਅਸੀਂ ਕੰਟੈਂਟ ਤੁਹਾਡੇ ਤੱਕ ਲੈ ਕੇ ਆਵਾਂਗੇ ਲੋਕਾਂ ਤੱਕ।
ਵੱਲੋਂ?
ਧਮਕੀ ਨਹੀਂ ਹੈਗੀ ਜੀ, ਸਾਨੂੰ ਇੱਕ ਤਰ੍ਹਾਂ ਦਾ ਸਮਝਾਇਆ ਗਿਆ ਉਹਨਾਂ ਵੱਲੋਂ।
ਹੂੰ। ਹੂੰ।
ਧਮਕੀ ਤਾਂ ਇਹ ਹੁੰਦਾ ਵੀ ਜੇ ਅਸੀਂ ਵਾਰੀ ਵਾਰੀ ਹਟਦੇ ਨਾ, ਫਿਰ ਉਹਨੂੰ ਧਮਕੀ ਮੰਨਦੇ ਵੀ ਸਾਡੀ ਗਲਤੀ ਹੁੰਦੀ, ਫਿਰ ਸਾਨੂੰ ਉਹ ਧਮਕੀ ਦਿੰਦੇ। ਉਹਨਾਂ ਧਮਕੀ ਨਹੀਂ ਆ, ਇਹ ਸਮਝਾਇਆ ਗਿਆ ਵੀ ਭਾਈ ਤੁਸੀਂ ਟਿਕ ਜਾਓ, ਸਾਡੀ ਗਲਤੀ ਸੀ ਅਸੀਂ ਮੰਨ ਗਏ।
ਤੁਸੀਂ ਮੰਨ ਲਈ।
ਹਾਂ, ਅਸੀਂ ਮੰਨ ਲਈ।
ਠੀਕ ਹੈ। ਹੁਣ ਕੋਈ ਖਤਰਾ ਨਹੀਂ ਤੁਹਾਨੂੰ, ਨਾ ਤੁਹਾਨੂੰ ਕੋਈ ਸਿਕਿਉਰਿਟੀ ਦੀ ਲੋੜ ਹੈ?
ਨਹੀਂ, ਸਾਨੂੰ ਤਾਂ ਖਤਰਾ ਕੀ ਆ, ਅਸੀਂ ਗਲਤੀ ਅਸੀਂ ਮੰਨ ਲਈ, ਖਤਰੇ 'ਚ ਸਿਕਿਉਰਿਟੀ 'ਚ ਹੁਣ ਤਾਂ ਕਿਹੜਾ ਆਪਾਂ ਨੇ ਕੁਛ ਕਰਿਆ ਗਾ। ਚਲੋ ਠੀਕ ਆ, ਜਿਹੜਾ ਗਲਤੀਆਂ ਤਾਂ ਵੱਡੇ ਵੱਡੇ ਬੰਦਿਆਂ ਤੋਂ ਹੋ ਜਾਂਦੀਆਂ ਨੇ।
ਹੂੰ। ਭਾਜੀ, ਬਤੌਰ ਐਡੀਟਰ ਤੁਸੀਂ ਵੀਡੀਓ ਦੇ ਹਰ ਇੱਕ ਸੀਨ ਨੂੰ ਐਡਿਟ ਕਰਦੇ ਹੋ।
ਹਾਂਜੀ।
ਪਹਿਲਾਂ ਸਾਫ਼ ਸੁਥਰੀ ਵੀਡੀਓਜ਼ ਵੀ ਬਣਾਈਆਂ, ਉਹ ਵੀ ਐਡੀਟਿੰਗ ਕਰਦੇ ਹੋ।
ਹਾਂਜੀ।
ਜਦੋਂ ਅਡਲਟ ਕੰਟੈਂਟ ਪਾਉਂਦੇ ਸੀ, ਉਹ ਵੀ ਐਡਿਟ ਕਰਦੇ ਹੋ, ਤਾਂ ਕਿਵੇਂ ਜ਼ਮੀਰ ਇਜਾਜ਼ਤ ਦਿੰਦਾ ਸੀ ਵੀ ਯਾਰ?
ਜਦੋਂ ਬਣਾਉਂਦੇ ਸੀ ਉਦੋਂ ਤਾਂ ਇੰਨਾ ਪਤਾ ਨਹੀਂ ਲੱਗਦਾ ਵੀ ਕਿਵੇਂ ਕੁਛ ਬੋਲਿਆ ਕਿਵੇਂ ਆ, ਕਿਉਂਕਿ ਸੁਣਦਾ ਨਹੀਂ ਸੀ, ਦੂਰ ਲਵੇ ਬੰਦੇ ਹੁੰਦੇ ਸੀਗੇ। ਜਦੋਂ ਐਡਿਟ ਕਰਦੇ ਸੀ ਉਦੋਂ ਥੋੜ੍ਹਾ ਜਿਹਾ ਮਨ ਨੂੰ ਇੱਦਾਂ ਲੱਗਦਾ ਸੀਗਾ ਵੀ ਗਲਤ ਕਰ ਰਹੇ ਹਾਂ ਕੁਛ ਆਪਾਂ।
ਕਿਤੇ ਨਾ ਕਿਤੇ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਸੀ।
ਹਾਂ, ਉਹ ਤਾਂ ਹੈ ਹੀ ਸੀ, ਪਰ ਲੋਕ ਥੋੜ੍ਹਾ ਜਿਹਾ ਜ਼ਿਆਦਾ ਕਮੈਂਟ ਕਰਦੇ ਸੀ ਨੀਚੇ ਵੀ ਤੁਸੀਂ, ਅਸੀਂ ਪਹਿਲਾਂ ਕਹਿੰਦੇ ਵੀ ਤੁਹਾਡੀ ਵੀਡੀਓ 'ਚ ਸੀਨ ਨਹੀਂ, ਸੀਨ ਵੀ ਦਿਖਾਉਣਾ ਸ਼ੁਰੂ ਕਰਤਾ ਥੋੜ੍ਹਾ ਬਹੁਤ।
ਕੀ ਕਰਦੇ ਸੀ ਲੋਕ?
ਫਿਰ ਕਹਿੰਦੇ ਵੀ ਤੁਸੀਂ ਬੋਡੀ ਪਾਰਟ ਨਹੀਂ ਦਿਖਾਉਂਦੇ, ਬੋਡੀ ਪਾਰਟ ਵੀ ਦਿਖਾਓ।
ਅੱਛਾ।
ਹਾਂ, ਉਹ ਵੀਡੀਓ ਅਸੀਂ ਡਿਲੀਟ ਕਰਤੀ, ਨਹੀਂ ਕਮੈਂਟ ਮਿਲ ਜਾਂਦੇ ਤੁਹਾਨੂੰ ਨੀਚੇ ਉਹਨਾਂ ਦੇ, ਉਹ ਅਸੀਂ ਡਿਲੀਟ ਮਾਰਤੀਆਂ ਵੀਡੀਓ।
ਕਿਤੇ ਨਾ ਕਿਤੇ ਲੋਕ ਵੀ ਉਕਸਾਉਂਦੇ ਸੀ ਤੁਹਾਨੂੰ ਵੀ ਤੁਸੀਂ ਲੱਚਰਤਾ ਪਰੋਸੋ।
ਹਾਂ, ਲੋਕ ਜਦੋਂ ਜੇ ਲੋਕ ਦੇਖਦੇ ਸੀ, ਇਹ ਕਮੈਂਟ ਕਰਦੇ ਸੀ ਤਾਂ ਹੀ ਪਾਉਂਦੇ ਸੀ ਨਾ ਅਸੀਂ ਵੀਡੀਓ। ਜੇ ਕੋਈ ਦੇਖਦਾ ਨਾ, ਫਿਰ ਅਸੀਂ ਵੀਡੀਓ ਕਾਹਦੇ ਵਾਸਤੇ ਪਾਉਣੀ ਸੀ?
ਇਹ ਉਹੀ ਲੋਕ ਨੇ ਜਿਹੜੇ ਬਾਅਦ ਚ ਫਿਰ ਗਿਆਨ ਦਿੰਦੇ ਨੇ ਵੀ ਪੰਜਾਬ ਦੀ ਨੌਜਵਾਨੀ ਖਰਾਬ ਕਰ ਰਹੇ ਨੇ।
ਹਾਂ, ਇਹ ਵੀਰੇ ਤਾਂ 50% ਲੋਕ ਹੈਗੇ ਆ ਵਿੱਚ, 50 ਸਹੀ ਵੀ ਆ, 50 ਗਲਤ ਵੀ ਆ।
ਹੂੰ
ਬਿਲਕੁਲ ਮੰਗੀ ਜੀ ਮਾਫੀ। ਉਹ ਧਮਕੀ ਨਹੀਂ ਕਹਿ ਸਕਦੇ ਜੀ ਅਸੀਂ ਉਹਨੂੰ।
ਹੂੰ
ਜਿਵੇਂ ਆਪਾਂ ਕੋਈ ਬੱਚਾ ਕਿਸੇ ਗੱਲ ਤੋਂ ਮੰਨ ਨਹੀਂ ਰਿਹਾ ਹੁੰਦਾ, ਉਹਨੂੰ ਘੂਰ ਕੇ ਹਟਾਉਣੇ ਆਪਾਂ, ਉਸ ਤਰ੍ਹਾਂ ਸਾਨੂੰ ਮਤਲਬ ਉਹਨਾਂ ਨੇ ਸਮਝਾਇਆ ਹੈਗਾ
ਹੂੰ
ਤੇ ਅਸੀਂ ਵੀਡੀਓ ਡਿਲੀਟ ਕਰੀਆਂ ਨੇ ਤੇ ਮਾਫੀਨਾਮਾ ਪਾਇਆ ਗਾ।
ਅੱਛਾ ਅੱਛਾ।
ਹਾਂਜੀ।
ਤੇ ਉਹਨਾਂ ਦੀ ਘੂਰ ਤੋਂ ਬਾਅਦ ਹੀ ਤੁਸੀਂ ਸਮਝੇ ਜਾਂ ਪਹਿਲਾਂ ਵੀ ਤੁਹਾਡੇ ਅੰਦਰ ਵਿਚਾਰ ਵਟਾਂਦਰਾ ਚੱਲ ਰਿਹਾ ਸੀ ਵੀ ਇਹ ਚੀਜ਼ਾਂ ਬੰਦ ਕਰ ਦਿੱਤੀਆਂ ਜਾਣ?
ਨਹੀਂ, ਸਾਡੀ ਡਿਸਕਸ਼ਨ ਚੱਲ ਰਹੀ ਸੀ ਟੀਮ ਦੀ ਸਾਰੀ ਦੀ। ਅਸੀਂ ਉਸ ਤੋਂ ਪਹਿਲਾਂ ਵੀ ਬੰਦ ਕਰਨਾ ਚਾਹੁੰਦੇ ਸੀਗੇ, ਉਸ ਤੋਂ ਬਾਅਦ ਭਾਈ ਸਾਹਿਬ ਦੀ ਵੀਡੀਓ ਆ ਗਈ, ਅਸੀਂ ਵੈਸੇ ਵੀ ਬੰਦ ਹੀ ਕਰਨੀਆਂ ਸੀ ਇਹ।
ਹੂੰ ਹੂੰ ਇਹ ਰਸਤਾ ਅਪਣਾਇਆ ਹੀ ਕਿਉਂ?
ਹਾਂਜੀ।
ਡਬਲ ਮੀਨਿੰਗ ਕਾਮੇਡੀ ਦਾ ਰਸਤਾ ਕਿਉਂ ਅਪਣਾਇਆ ਤੁਸੀਂ?
ਇਹ ਤਾਂ ਜੀ ਸਾਨੂੰ ਮਤਲਬ ਸਾਫ਼ ਸੁਥਰੀਆਂ ਵੀਡੀਓ ਤੋਂ ਜਦੋਂ ਆਡੀਅੰਸ ਸਾਨੂੰ ਕੰਪੈਲ ਕਰੀ ਜਾਂਦੀ ਸੀ ਬਾਰ-ਬਾਰ ਕਮੈਂਟਾਂ 'ਚ, ਵਧੀਆ ਪਾਓ, ਕੁਛ ਮਸਾਲਾ ਪਾਓ, ਸੀਨ ਪਾਓ, ਕੁੜੀਆਂ ਵਧੀਆ ਪਾਓ, ਤਾਂ ਕਰਕੇ ਸਾਨੂੰ ਹੋਇਆ ਸੀ।
ਹੂੰ ਉਹ ਆਪ ਉਕਸਾਉਂਦੇ ਆ ਸੀ ਤੁਹਾਨੂੰ? ਆਡੀਅੰਸ ਆਪ ਉਕਸਾਉਂਦੀ ਸੀ?
ਹਾਂਜੀ ਹਾਂਜੀ, ਬਿਲਕੁਲ। ਆਡੀਅੰਸ ਹਾਂਜੀ ਕਹਿੰਦੀ ਸੀ ਸਾਨੂੰ ਕਮੈਂਟਾਂ ਰਾਹੀਂ ਵੀ ਤਾਂ ਨਹੀਂ ਚੱਲ ਰਹੀਆਂ, ਕੁਛ ਪਾਓ ਇਹ 'ਚ ਮਾੜਾ ਮੋਟਾ, ਫਿਰ ਚੱਲਣਗੇ।
ਹੂੰ
ਹਾਂਜੀ ਹਾਂਜੀ, ਹੈਗਾ ਗਾ, ਕਿਉਂਕਿ ਜਿਹੇ ਜਿਹੀ ਉਹਨਾਂ ਨੇ ਡਿਮਾਂਡ ਕਰੀ ਅਸੀਂ ਤਾਂ ਉਹੀ ਜਿਹੀ ਸਪਲਾਈ ਕਰੀ ਹੈਗੀ।
ਕਿਤੇ ਨਾ ਕਿਤੇ ਉਹਨਾਂ ਦਾ ਵੀ ਯੋਗਦਾਨ ਹੈਗਾ।
ਹਾਂਜੀ
ਕਿੰਨੇ ਸਮੇਂ ਤੋਂ ਬਣਾਉਂਦੇ ਆ ਰਹੇ ਸੀ ਤੁਸੀਂ ਵੀਡੀਓ?
ਹਾਂਜੀ, ਲਗਭਗ ਹੁਣ ਅਸੀਂ ਮਤਲਬ ਜਿਵੇਂ 6-7 ਮਹੀਨੇ ਹੋ ਗਏ ਸੀਗੇ। ਪਹਿਲਾਂ ਸਾਫ਼ ਸੁਥਰੇ ਕੰਟੈਂਟ ਬਣਾ ਰਹੇ ਸੀ ਤੇ ਇਹਦੀਆਂ ਤਾਂ ਅਸੀਂ 5-6 ਵੀਡੀਓ ਅਪਲੋਡ ਕਰੀਆਂ ਸੀਗੀਆਂ ਬੋਲਡ।
ਅੱਛਾ, ਠੀਕ ਹੈ।
ਹਾਂਜੀ।
ਸੋ ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਇੱਦਾਂ ਦੀ ਵੀਡੀਓਜ਼ ਬਣਾਉਂਦੇ ਹੋ? ਕਿਤੇ ਨਾ ਕਿਤੇ ਪਰਿਵਾਰਕ ਤੌਰ 'ਤੇ ਵੀ ਆਪਾਂ ਕਹਿ ਦਈਏ ਬਹੁਤ ਗੱਲਾਂ ਸਹਿਣੀਆਂ ਪੈਂਦੀਆਂ ਨੇ, ਫੇਸ ਕਰਨੀਆਂ ਪੈਂਦੀਆਂ ਨੇ।
ਬਿਲਕੁਲ ਜੀ, ਹਾਂਜੀ। ਪਰਿਵਾਰ ਨੂੰ ਵੀ ਮਤਲਬ ਇਹ ਚੀਜ਼ਾਂ ਦੇ ਬਹੁਤ ਔਖਾ ਗਾ ਸਾਹਮਣਾ ਕਰਨਾ, ਕਿਉਂਕਿ ਲੋਕਾਂ ਦੇ ਵਿੱਚ ਵਿਚਰਨਾ ਤੇ ਰਿਸ਼ਤੇਦਾਰਾਂ ਦੇ ਵਿੱਚ ਹਰ ਇੱਕ ਨੂੰ ਔਖਾ ਹੈਗਾ ਜੀ। ਜਦੋਂ ਆਪਾਂ ਕੋਈ ਗਲਤ ਕੰਮ ਕਰਾਂਗੇ, ਗਲਤ ਕੰਮ ਦੇ ਤਾਂ ਗਲਤ ਹੀ ਨਤੀਜੇ ਨੇ।
ਲੱਗਦਾ ਜਿਹੜਾ kamal kaur bhabhi ਦਾ ਕਤਲ ਹੋਇਆ, ਉਸ ਤੋਂ ਬਾਅਦ ਇਹ ਚੀਜ਼ਾਂ ਸੁਧਰ ਜਾਣਗੇ, ਜਿਹੜੇ social media ਇਨਫਲੂਐਂਸਰ ਨੇ ਜਿਹੜੇ ਲੱਚਰਤਾ ਪਰੋਸਦੇ ਨੇ ਉਹ ਸੁਧਰ ਜਾਣਗੇ, ਤੇ ਲੱਗਦਾ ਤੁਹਾਨੂੰ ਵੀ ਕਤਲ ਹੀ ਇਸ ਮਸਲੇ ਦਾ ਹੱਲ ਹੈ?
ਦੇਖੋ ਜੀ, ਸੁਧਰਨ ਦਾ ਤਾਂ ਕਿਉਂਕਿ ਆਪ ਸੋਚਣਾ ਚਾਹੀਦਾ ਵੀ ਅੱਗੇ ਆਪਣੇ ਸਮਾਜ ਤੇ ਇਹਦਾ ਕੀ ਇਫੈਕਟ ਪੈ ਰਿਹਾ ਹੈਗਾ, ਕਿਉਂਕਿ ਇਹ ਚੀਜ਼ ਨੂੰ ਸਾਡੀ ਨੂੰ ਵੀ ਕਹਿਣਗੇ ਵੀ ਹੁਣ ਇਹ ਕੱਟ ਕੇ ਵੀਡੀਓ 2 ਦਿਨਾਂ ਬਾਅਦ ਇਹ ਸਿਆਣੇ ਬਣੇ ਬੈਠੇ ਨੇ।
ਹੂੰ ਹੂੰ
ਪਰ ਆਪਾਂ ਨੂੰ ਪਤਾ ਹੈਗਾ ਜੀ, ਸਾਡੀਆਂ ਅੱਖਾਂ ਥੋੜ੍ਹੀਆਂ ਚਲੋ ਟਾਈਮ ਨਾਲ ਖੁੱਲ੍ਹ ਗਈਆਂ। ਆਪਾਂ ਕਹਿੰਦੇ ਵੀ ਸਾਰਿਆਂ ਦੇ ਖੁੱਲ੍ਹਣੇ ਚਾਹੀਦੇ ਨੇ ਜਿਹੜੇ ਇਹੋ ਜਿਹੇ ਕੰਟੈਂਟ ਪਾ ਰਹੇ ਨੇਗੇ, ਵੀ ਕਿਤੇ ਨਾ ਕਿਤੇ ਆਉਣ ਵਾਲੇ ਬੱਚਿਆਂ 'ਤੇ ਬਹੁਤ ਭੈੜਾ ਪ੍ਰਭਾਵ ਪੈਣਾ ਗਾ, ਵੀ ਆਪਾਂ ਨੂੰ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਵੀ ਸਾਫ਼ ਸੁਥਰੇ ਕੰਟੈਂਟ ਪਾਉਣਾ ਚਾਹੀਦਾ।
ਹੂੰ ਹੁਣ ਤੁਸੀਂ ਬੋਲਡ ਕੰਟੈਂਟ ਪਾਉਣਾ ਛੱਡ ਦਿੱਤਾ, ਕਿੰਨਾ ਕੁ ਘਾਟਾ ਪੈ ਜੂ ਤੁਹਾਨੂੰ ਹੁਣ?
ਬਿਲਕੁਲ ਹੀ। ਕੋਈ ਘਾਟਾ ਨਹੀਂ ਪਿਆ ਜੀ ਸਾਨੂੰ, ਉਹਦਾ ਕੋਈ ਫਾਇਦਾ ਵੀ ਨਹੀਂ ਹੋਇਆ ਜੇ ਅਸੀਂ ਕਹੀਏ, ਸਾਨੂੰ ਕੋਈ ਉਹਦਾ ਬਾਹਲਾ ਬੈਨੀਫਿਟ ਵੀ ਨਹੀਂ ਹੋਇਆ ਸਾਡਾ, ਨਹੀਂ ਹੋਇਆ ਜੀ।
ਕੋਈ ਬੈਨੀਫਿਟ ਨਹੀਂ ਹੋਇਆ? ਅੱਛਾ।
ਹਾਂਜੀ।
ਤੇ ਹੋਰ ਜਿਵੇਂ social media ਇਨਫਲੂਐਂਸਰ ਨੇ, ਜਿਵੇਂ ਦੀਪਿਕਾ ਲੂਥਰਾ ਹੋ ਗਈ, ਪ੍ਰੀਤ ਜੱਟੀ ਹੋ ਗਈ, ਉਹ ਕਹਿ ਰਹੇ ਨੇ ਕਿ ਜੀ ਸਾਡੀ ਮਜਬੂਰੀ ਹੈ, ਸਾਨੂੰ ਤਾਂ ਐਵੇਂ ਕਰਨਾ ਪੈਂਦਾ ਹੈ, ਹੈ ਨਾ? ਹੁਣ ਦੀਪਿਕਾ ਲੂਥਰਾ ਨੇ ਤਾਂ ਸਿਕਿਉਰਿਟੀ ਦੀ ਵੀ ਡਿਮਾਂਡ ਕੀਤੀ ਵੀ ਮੈਨੂੰ ਖਤਰਾ ਹੈ। ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਵੀ ਸਿਕਿਉਰਿਟੀ ਦੀ ਹੈਗੀ ਹੈ ਇੱਛਾ?
ਨਹੀਂ, ਅਸੀਂ ਨਹੀਂ, ਜਦੋਂ ਸਾਨੂੰ ਪਤਾ ਸੀ ਅਸੀਂ ਗਲਤ ਰਸਤੇ ਸੇ, ਅਸੀਂ ਗਲਤ ਵੀਡੀਓ ਪਾ ਰਹੇ ਸੀਗੇ, ਸਾਨੂੰ ਪਤਾ ਸੀ, ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਕਿਹੋ ਜਿਹਾ ਕੰਮ ਕਰ ਰਿਹਾ, ਸਹੀ ਕਰ ਰਿਹਾ ਕਿ ਮੈਂ ਗਲਤ ਕਰ ਰਿਹਾ, ਤਾਂ ਅਸੀਂ ਉਹ ਤੋਂ ਪਾਸਾ ਵੱਟਿਆ ਜੀ। ਕੋਈ ਲੋੜ ਨਹੀਂ ਸਿਕਿਉਰਿਟੀ ਦੀ, ਕਿਉਂਕਿ ਜਦੋਂ ਆਪਾਂ ਸਹੀ ਵਾਲੇ ਪਾਸੇ ਹੋ ਗਏ।
ਤੁਹਾਨੂੰ ਖਤਰਾ ਨਹੀਂ?
ਨਹੀਂ ਜੀ, ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਗਲਤ ਕੰਮ ਛੱਡਤੇ ਆਪਾਂ ਨੂੰ ਸਮਾਜ 'ਚ ਕਾਹਦਾ ਖਤਰਾ ਜੀ? ਜਦੋਂ ਗਲਤ ਕਰਾਂਗੇ ਤਾਂ ਕੋਈ ਤਾਂ ਦੁਸ਼ਮਣ ਬਣਨਗੇ ਕੋਈ ਨਾ ਕੋਈ। ਤਾਂ ਆਪਾਂ ਨੂੰ ਬਹੁਤ ਬੰਦੇ ਨੇ ਜਿਹੜੇ ਸੁਸਾਇਟੀ ਦੇ ਵਿੱਚ ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰਦੇ।
ਬਿਲਕੁਲ। ਹੁਣ ਆਉਣ ਵਾਲੇ ਸਮੇਂ 'ਚ Pendu Jatt ਰਿਕਾਰਡਸ ਦਾ ਆਪਾਂ ਨੂੰ ਉਹਨਾਂ ਦੇ ਚੈਨਲ ਤੇ ਕਿੱਦਾਂ ਦਾ ਕੰਟੈਂਟ ਦੇਖਣ ਨੂੰ ਮਿਲੂਗਾ?
ਸਾਫ ਸੁਥਰਾ ਜੀ, ਪਰਿਵਾਰ 'ਚ ਬੈਠ ਕੇ ਦੇਖਣ ਵਾਲਾ, ਚਾਹੇ ਦੀ ਉਹ ਪਿਓ ਧੀ ਬੈਠੇ ਨੇ, ਮਾਂ ਪੁੱਤ ਬੈਠੇ ਨੇ, ਭੈਣ ਭਰਾ ਬੈਠੇ ਨੇ, ਕੋਈ ਵੀ ਦੇਖ ਸਕਦਾ।